ਚਾਚਰੀ ਛੰਦ। ਨ ਸਤਰੇ ਨ ਮਿੱਤਰੇ, ਨ ਭਰਮੰ ਨ ਭਿਤਰੇ, ਨ ਕਰਮੰ ਨ ਕਾਏ, ਅਜਨਮੰ ਅਜਾਏ। ਹੇ ਪ੍ਰਭੂ, ਨਾ ਤੇਰਾ ਕੋਈ ਵੈਰੀ ਹੈ ਅਤੇ ਨਾ ਹੀ ਕੋਈ ਮਿੱਤਰ ਹੈ, ਕਿਉਂਕਿ ਤੇਰੇ ਬਰਾਬਰ ਦਾ ਕੋਈ ਨਹੀਂ, ਨਾ ਤੈਨੂੰ ਕੋਈ ਭੁਲੇਖਾ ਹੈ ਅਤੇ ਨਾ ਹੀ ਤੇਰੇ ਅੰਦਰ ਦੁਚਿਤਾਪਨ ਹੈ। ਭਾਵ ਐਸਾ ਤੂੰ ਪਰਿਪੂਰਨ ਪ੍ਰਮਾਤਮਾ ਹੈ, ਨਾ ਭਿਤਰੇ, ਭੇਦਭਾਵ ਨਹੀਂ, ਦੁਚਿੱਤਾ ਭਾਵ ਨਹੀਂ, ਤੇਰੇ ਵਿੱਚ ਭਰਮ ਨਹੀਂ, ਸ਼ਤਰ ਮਿੱਤਰ ਤੋਂ ਤੂੰ ਨਿਆਰਾ ਹੈ। ਭਾਵ ਐਸਾ ਨਹੀਂ ਕਿ ਕਿਸੇ ਨਾਲ ਤੇਰਾ ਕੋਈ ਰਿਸ਼ਤਾ ਨਹੀਂ, ਕਿਸੇ ਨਾਲ ਬਹੁਤ ਵੱਡਾ ਰਿਸ਼ਤਾ ਹੈ। ਅਗਰ ਕਹਿ ਦਈਏ ਤੂੰ ਫਲਾਣੇ ਦਾ ਬਹੁਤ ਮਿੱਤਰ ਹੈ, ਤਾਂ ਫਿਰ ਕਿਸੇ ਦਾ ਮਿੱਤਰ ਨਹੀਂ ਵੀ ਹੈ। ਨਹੀਂ, ਤੂੰ ਸਮਾਨ ਦ੍ਰਿਸ਼ਟ ਹੈ, ਸ਼ਤਰ ਮਿੱਤਰ ਤੋਂ ਨਿਆਰਾ ਹੈ। ਤੇਰੇ ਵਿਸ਼ੇਸ਼ ਕੋਈ ਕਰਮ ਨਹੀਂ, ਤੇਰੀ ਕੋਈ ਕਾਇਆ ਨਹੀਂ, ਤੂੰ ਅਜਨਮ ਹੈ ਔਰ ਤੇਰੀ ਕੋਈ ਮਾਂ ਨਹੀਂ, ਤੈਨੂੰ ਕਿਸੇ ਨੇ ਜਨਮ ਨਹੀਂ ਦਿੱਤਾ। ਨਾ ਕਰਮੰ ਨਾ ਕਾਏ, ਅਜਨਮੰ ਅਜਾਏ। ਤੂੰ ਕਰਮਾਂ ਦੇ ਅਧੀਨ ਨਹੀਂ, ਤੇਰੀ ਕੋਈ ਕਾਇਆ ਨਹੀਂ, ਤੂੰ ਜਨਮਾਂ ਦੇ ਅਧੀਨ ਨਹੀਂ ਔਰ ਤੈਨੂੰ ਕਿਸੇ ਨੇ ਜਨਮ ਨਹੀਂ ਦਿੱਤਾ। ਨਾ ਚਿੱਤਰੇ ਨਾ ਮਿੱਤਰੇ, ਪਰੇ ਹੈ ਪਵਿੱਤਰੇ, ਪ੍ਰਿਥੀਸੇ ਆਦੀਸੇ, ਅਦ੍ਰਿਸੇ ਅਕ੍ਰਿਸੇ। ਹੇ ਪ੍ਰਭੂ, ਤੇਰੀ ਕੋਈ ਤਸਵੀਰ ਨਹੀਂ ਬਣ ਸਕਦੀ, ਤੇਰਾ ਕੋਈ ਮਿੱਤਰ ਨਹੀਂ, ਕਿਉਂਕਿ ਤੇਰੇ ਬਰਾਬਰ ਦਾ ਕੋਈ ਨਹੀਂ। ਤੂੰ ਸਭ ਜੀਵਾਂ ਤੋਂ ਪਰੇ ਹੈ, ਭਾਵ ਨਿਰਲੇਪ ਹੈ ਤੇ ਸੁਧ ਆਤਮਾ ਹੈ। ਹੇ ਪ੍ਰਭੂ, ਤੂੰ ਧਰਤੀ ਦਾ ਮਾਲਕ ਹੈ, ਸ਼ੁਰੂ ਤੋਂ ਮਾਲਕ ਹੈ, ਤੂੰ ਦਿਸਣ ਤੋਂ ਪਰੇ ਹੈ ਤੇ ਕਦੇ ਲਿੱਸਾ ਹੋਣ ਵਾਲਾ ਨਹੀਂ ਹੈ। ਐਸਾ ਨਹੀਂ ਹੈ ਕਿ ਤੂੰ ਕਦੀ ਕਮਜ਼ੋਰ ਹੋ ਜਾਏ, ਨਿਢਾਲ ਹੋ ਜਾਏ, ਐਸਾ ਨਹੀਂ ਹੈ। ਪਰਿਪੂਰਨ ਪਰਮਾਤਮਾ ਦੀ ਤਸਵੀਰ ਬਾਰੇ ਬਾਰ-ਬਾਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੀ ਇਸ ਬਾਣੀ ਵਿੱਚ ਕਹਿ ਰਹੇ ਨੇ, ਆਲੇਖ ਹੈ। ਤੇ ਫਿਰ ਹੁਣ ਕਹਿੰਦੇ ਨੇ, ਨਾ ਚਿੱਤਰੇ, ਤੇਰਾ ਕੋਈ ਚਿੱਤਰ ਨਹੀਂ। ਅਗਰ ਕੋਈ ਚਿੱਤਰਕਾਰ ਤੇਰਾ ਚਿੱਤਰ ਬਣਾ ਸਕਦਾ ਹੈ ਤਾਂ ਤੂੰ ਉਸ ਦੀ ਕਲਪਨਾ ਦੇ ਚ ਆ ਗਿਆ ਹੈ, ਤੂੰ ਉਸ ਦੀ ਸਮਝ ਦੇ ਚ ਆ ਗਿਆ ਹੈ। ਇਸ ਵਾਸਤੇ ਆਖਿਆ ਗਿਆ, ਮਨ ਬਾਣੀ ਬੁੱਧ ਤੋਂ ਉਹ ਪਰੇ ਹੈ, ਕਲਪਨਾਵਾਂ ਤੋਂ ਵੀ ਪਰੇ ਹੈ। ਮਨੁੱਖ ਦੀ ਕਲਪਨਾ ਜਿੱਥੇ ਤੱਕ ਜਾ ਸਕਦੀ ਹੈ, ਉਸ ਕਲਪਨਾ ਤੋਂ ਵੀ ਪਰੇ ਹੈ। ਜਦ ਕਲਪਨਾ ਤੋਂ ਵੀ ਪਰੇ ਹੈ ਤਾਂ ਤਸਵੀਰ ਕਿਸ ਤਰ੍ਹਾਂ ਬਣੇਗੀ? ਇਸਲਾਮ ਨੇ ਰੱਜ ਕੇ ਤਸਵੀਰ ਦੀ ਮੁਖਾਲਫਤ ਕੀਤੀ।
ਔਰ ਕਹਿ ਦਿੱਤਾ, ਖੁਦਾ ਦੀ ਤਸਵੀਰ ਨਹੀਂ ਬਣ ਸਕਦੀ, ਖੁਦਾ ਦੇ ਪੈਗੰਬਰ ਦੀ ਤਸਵੀਰ ਵੀ ਨਹੀਂ ਬਣ ਸਕਦੀ, ਕਿਉਂਕਿ ਉਹ ਜੋ ਪੈਗਾਮ ਆਇਆ ਹੈ, ਉਸਨੇ ਜੋ ਪਕੜਿਆ ਹੈ, ਉਸ ਕਰਕੇ ਉਹ ਪੈਗੰਬਰ ਹੈ, ਖੁਦਾ ਨੇ ਉਸ ਨੂੰ ਚੁਣਿਆ ਹੈ, ਤਾਂ ਉਸ ਦੀ ਤਸਵੀਰ ਦੇ ਰਾਹੀਂ ਕਿਧਰੇ ਖੁਦਾ ਦੀ ਤਸਵੀਰ ਦਾ ਵੀ ਭੁਲੇਖਾ ਨਾ ਪੈ ਜਾਏ। ਨਹੀਂ ਬਣਾਣੀ, ਨਹੀਂ ਬਣਾਣੀ। ਔਰ ਇਸੇ ਤਰੀਕੇ ਨਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, Guru Gobind Singh Ji ਮਹਾਰਾਜ ਨੇ ਵੀ ਜ਼ੋਰ ਦਿੱਤਾ, ਉਸ ਦਾ ਕੋਈ ਚਿੱਤਰ ਨਹੀਂ, ਲੇਕਿਨ ਮਨੁੱਖ ਅੱਸੀ ਫੀਸਦੀ ਪ੍ਰਭਾਵਿਤ ਹੁੰਦਾ ਹੈ ਅੱਖਾਂ ਤੋਂ, ਵੇਖ ਕੇ ਹੀ ਤੇ ਪ੍ਰਭਾਵਿਤ ਹੁੰਦਾ ਹੈ। ਤੋ ਦਰਸ਼ਨ ਦੀ ਬੜੀ ਮਹਿਮਾ ਹੈ, ਦੇਖਣ ਦੀ ਬੜੀ ਮਹਿਮਾ ਹੈ। ਤੇ ਅੱਖਾਂ ਖੁੱਲਣ ਤੇ ਜੋ ਕੁਝ ਦੇਖਦੀਆਂ ਨੇ, ਸੰਸਾਰ ਹੈ, ਸੰਸਾਰ ਹੈ। ਸੰਸਾਰ ਜੈਸਾ ਦਿਖਾਈ ਦੇ ਰਿਹਾ ਹੈ, ਇੱਕ ਸਾਇੰਟਿਸਟ ਨੂੰ ਕੁਝ ਹੋਰ ਦਿਖਾਈ ਦਿੰਦਾ ਹੈ। ਇਹ ਸੂਰਜ, ਚੰਦ, ਤਾਰੇ ਜੋ ਆਮ ਸਾਧਾਰਨ ਮਨੁੱਖ ਨੂੰ ਦਿਖਾਈ ਦੇ ਰਹੇ ਨੇ, ਇੱਕ ਸਾਇੰਟਿਸਟ ਨੂੰ ਕੁਝ ਹੋਰ ਦਿਖਾਈ ਦਿੰਦਾ ਹੈ। ਅਗਰ ਸਾਇੰਟਿਸਟ ਦਾ ਦੇਖਿਆ ਹੋਇਆ ਆਮ ਸਾਧਾਰਨ ਦੀ ਦ੍ਰਿਸ਼ਟੀ ਨਾਲ ਮੇਲ ਨਹੀਂ ਖਾਂਦਾ, ਤਾਂ ਇੱਕ ਸੰਤ ਨੂੰ ਜੋ ਕੁਝ ਦਿਖਾਈ ਦੇ ਰਿਹਾ ਹੈ, ਉਹ ਸਾਇੰਟਿਸਟ ਦੀ ਦ੍ਰਿਸ਼ਟੀ ਨਾਲ ਵੀ ਮੇਲ ਨਹੀਂ ਖਾ ਰਿਹਾ। ਸਾਇੰਟਿਸਟ ਪਦਾਰਥ ਦੇ ਸਿਰਫ ਰਾਜ਼ ਜਾਣਦਾ ਹੈ, ਸੰਤ ਉਸ ਨੂੰ ਵੀ ਜਾਣਦਾ ਹੈ ਜੋ ਪਦਾਰਥ ਦੇ ਵਿੱਚ ਹੈ ਤੇ ਪਦਾਰਥ ਦੇ ਰਾਜ਼ ਰੱਖਣ ਵਾਲਾ ਹੈ। ਇਸ ਵਾਸਤੇ ਕਹਿ ਦਿੱਤਾ ਹੈ, ਉਸ ਦੀ ਕੋਈ ਤਸਵੀਰ ਨਹੀਂ ਬਣਾਣੀ। ਪਰ ਮਨੁੱਖ ਪ੍ਰਭਾਵਿਤ ਤੇ ਅੱਖਾਂ ਤੋਂ ਹੀ ਹੈ। ਤੋ ਕੀ ਕੀਤਾ ਜਾਏ? ਸਗਲ ਭਵਨ ਕੀ ਮੂਰਤ ਏਕਾ, ਮੁਖ ਤੇਰੇ ਟਕਸਾਲਾ। ਸਾਰਾ ਸੰਸਾਰ ਹੀ ਉਸ ਦਾ ਰੂਪ ਹੈ। ਵਿਸਮਾਦ ਹੋ ਜਾਂਦਾ ਹੈ ਕਿਧਰੇ ਕਿਧਰੇ ਸਾਇੰਟਿਸਟ ਵੀ, ਜਦ ਸੰਸਾਰ ਦੇ ਛੋਟੇ ਛੋਟੇ ਜ਼ਰਰੇ ਵੀ ਉਸ ਦੇ ਅੱਗੋਂ ਮਹਾਨ ਖੋਜ ਰੱਖ ਦਿੰਦੇ ਨੇ ਔਰ ਮਹਾਨ ਜਾਣਕਾਰੀ ਰੱਖ ਦਿੰਦੇ ਨੇ। ਔਰ ਜਦ ਉਹ ਦੇਖਦਾ ਹੈ ਸੰਸਾਰ ਤੇ ਮਹਾਨ ਹੈ, ਮਹਾਨ ਹੈ, ਜਦ ਬਹੁਤ ਖੁੱਲੀ ਅੱਖ ਨਾਲ, ਵਿਸ਼ਾਲ ਅੱਖ ਨਾਲ ਇੱਕ ਸੰਤ ਵੇਖਦਾ ਹੈ, ਤਾਂ ਸੰਸਾਰ ਵਿੱਚੋਂ ਨਿਰੰਕਾਰ ਝਲਕਣ ਲੱਗ ਪੈਂਦਾ ਹੈ। ਜੋ ਦੀਸੇ ਸੋ ਤੇਰਾ ਰੂਪ, ਗੁਣ ਨਿਧਾਨ ਗੋਵਿੰਦ ਅਨੂਪ। ਸਾਰਾ ਸੰਸਾਰ ਫਿਰ ਉਸ ਦੀ ਮੂਰਤ ਬਣ ਜਾਂਦਾ ਹੈ। ਉਹ ਆਪ ਅਸੀਮ, ਉਸ ਦੀ ਮੂਰਤੀ ਵੀ ਅਸੀਮ।